ਭਰਪਗਵੰਤ ਮਾਨ ਮੰਤਰੀ ਦੇ ਖਿਲਾਫ ਅਕਸਰ ਬੋਲਦਾ ਹੈ ਉਸ ਨਾਲ ਜੋ ਪੰਜਾਬ ਪੁਲਿਸ ਨੇ ਔਰ ਭਗਵੰਤ ਮਾਨ ਜੀ ਨੇ ਜਾਤੀ ਕੀਤੀ ਆ ਉਹਦੀ ਮੈਂ ਕਣੀ ਸ਼ਬਦ ਚ ਨਿੰਦਾ ਕਰਦਾ ਤੁਸੀਂ ਸੋਚਦੇ ਪੈ ਜੇ ਕਿ ਤੁਸੀਂ ਜੋ ਪੰਜਾਬ ਦੇ ਬੱਚਿਆਂ ਨਾਲ ਕਰਦੇ ਪਏ ਜੀ ਪੰਜਾਬ ਦੇ ਲੋਕਾਂ ਨੇ 92 ਐਮਐਲਏ ਚ ਤਾਕੇ ਤੁਹਾਨੂੰ ਇੰਨਾ ਵੱਡਾ ਮਾਨ ਦਿੱਤਾ ਔਰ ਤੁਸੀਂ ਉਹਦੇ ਬਦਲੇ ਚ ਕੀ ਕਰ ਰਹੇ ਜੀ ਬਦਲਾ ਖੋਰੀ ਲੋਕਾਂ ਨੂੰ ਜੇਲ੍ਹਾਂ ਚ ਬੰਦ ਕਰ ਰਹੇ ਜੇ ਕਟਾਰ ਰੇ ਜੇ ਲੋਕਾਂ ਨੂੰ ਨੰਗਾ ਕਰਾ ਰਹੇ ਜੇ ਠੰਡ ਚ ਪਿਠਾ ਰਹੇ ਜੇ ਗੰਗੋਦੀ ਜਮਾਨ ਕੋਈ ਨੂੰ ਦੁਬਾਰਾ ਅਰੈਸਟ ਕਰ ਲਿਆ ਇਹ ਸਾਰਾ ਕੁਝ ਜਿਹੜਾ ਇਹ ਇਹ ਕੇਪੀਐਸ ਗਿੱਲ ਨੇ ਵੀ ਆਇਆ ਇਹ ਪੰਜਾਬ ਦੇ ਬਹੁਤ ਨੇਤਾਵਾਂ ਨੇ ਇਸਾ ਕਰਨ ਦਾ ਕੋਸ਼ਿਸ਼ਾਂ ਕੀਤੀ ਉਹਦਾ ਅੰਤ ਕੀ ਹੋਇਆ ਜੋ ਕੁਝ ਤੁਸੀਂ ਕਰਦੇ ਪਏ ਜਿਹਦਾ ਅੰਤ ਬਹੁਤ ਮੰਦਾ ਹੈ ਇਤਨਾ ਬਦਲਾਖੋਰੀ ਦੀ ਜਿਹੜੀ ਰਾਜਨੀਤੀ ਆ ਇਸ ਸਟੇਟਸਮੈਨਸ਼ਿਪ ਅੰਦਰ ਚੰਗੇ ਨਹੀਂ ਲੱਗਦੀ ਲੋਕਾਂ ਦਾ ਕੰਮ ਹੈ ਵਿਰੋਧச்சு ਗੱਲ ਕਰਨ ਦਾ ਸੱਤਾ ਦੇ ਖਿਲਾਫ ਗੁੱਗੀ ਬੋਲਦੇ ਕਿਉਂਕਿ ਸੱਤਾ ਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਕਿ ਵਕਸ ਦਾ ਬੋਲਣਾ ਤਾਂ ਹੀ ਜਿਹੜਾ ਰਾਜ ਸੱਤਾ ਜਿਹੜੀ ਆ ਉਹ ਮਾਨਦਰਨ ਚੱਲਦਾ ਹੈ ਜਿਸ ਗੱਲ ਤੇ ਕੋਈ ਆਪਣੀ ਆਵਾਜ਼ ਨਹੀਂ ਕਰੇਗਾ ਤੇ ਪੰਜਾਬ ਤੇ ਬਿਲਕੁਲ ਬਰਬਾਦੀ ਦੇ ਕਗਾਰ ਤੇ ਖੜ ਜਾਏਗਾ ਤੁਸੀਂ 4000 ਕਰੋੜ ਤੋਂ ਜਿਆਦਾ ਦੀ ਪੰਜਾਬ ਤੋਂ ਬਾਹਰ ਅਸਬਾਰਾ ਚੈਨ ਦੇ ਚੁੱਕੇ ਜੀ ਟੀਮਾਂ ਤੇ ਐਡ ਦੇ ਚੁੱਕੇ ਜੀ ਅੱਜ ਕੱਲ ਤੁਸੀਂ ਔਰ ਅਰਵਿੰਦ ਕੇਜਰੀਵਾਲ ਜੀ ਨੂੰ 20 ਲੱਖ ਰੁਪਏ ਘੰਟੇ ਵਾਲੇ ਚਾਹਤ ਤੇ ਸਵਾਰੀ ਕਰਾਉਂਦੇ ਜੀ ਪਰ ਨਾਸਿਦੂ ਜੋ ਕਿ ਲਗਾਤਾਰ ਜਿਹੜੇ 에ਜੰਟ ਨੇ ਪੰਜਾਬ ਦੇ ਟ੍ਰੈਵਲ 에ਜੰਟਾਂ ਦੀ ਗੱਲ ਕਰਦਾ ਹੈ ਲੋਕਾਂ ਦੇ ਪੈਸੇ ਬਣਾਉਣ ਦੀ ਗੱਲ ਕਰਦਾ ਹੈ ਔਰ ਭਗਵੰਤ ਮਾਨ ਜੀ ਦੇ ਖਿਲਾਫ ਅਕਸਰ ਬੋਲਦਾ ਹੈ ਉਸ ਨਾਲ ਜੋ ਪੰਜਾਬ ਪੁਲਿਸ ਨੇ ਔਰ ਭਗਵੰਤ ਮਾਨ ਜੀ ਨੇ ਜਾਤੀ ਕੀਤੀ ਆ ਉਹਦੀ ਮੈਂ ਕਣੀ ਸ਼ਬਦਾਂ ਚ ਨਿੰਦਾ ਕਰਦਾ ਭਗਵੰਤ ਮਾਨ ਜੀ ਮੈਂ ਦੇਖ ਰਿਆ ਸੀ ਤੁਸੀਂ 26 ਜਨਵਰੀ ਵਾਲੇ ਦਿਨ ਇਹ ਲਗਵੰਤ ਆਸ ਰਹੀ ਸੀ ਕਿ ਕਿਸ ਤਰੀਕੇ ਤੁਹਾਡੇ ਘਰ ਬਹੁਤ ਜਲਦੀ ਖੁਸ਼ੀਆਂ ਆਉਣ ਵਾਲੀਆਂ ਨੇ ਬੱਚਾ ਜਨਮ ਲੈਣ ਵਾਲਾ ਤੁਸੀਂ ਸੋਚਦੇ ਪਏ ਜੇ ਕਿ ਤੁਸੀਂ ਜੋ ਪੰਜਾਬ ਦੇ ਬੱਚਿਆਂ ਨਾਲ ਕਰਦੇ ਪਏ ਜੀ ਪੰਜਾਬ ਦੇ ਲੋਕਾਂ ਨੇ 92 ਐਮਐਲਏ ਚ ਤਾਕੇ ਤੁਹਾਨੂੰ ਇੰਨਾ ਵੱਡਾ ਮਾਣ ਦਿੱਤਾ ਔਰ ਤੁਸੀਂ ਉਹਦੇ ਬਦਲੇ ਚ ਕੀ ਕਰ ਰਹੇ ਜੇ ਬਦਲਾਖੋਰੀ ਲੋਕਾਂ ਨੂੰ ਜੇਲ੍ਹਾਂਾਂ ਚ ਬੰਦ ਕਰ ਰਹੇ ਜੇ ਕਟਾਰ ਰੇ ਜੇ ਲੋਕਾਂ ਨੂੰ ਨੰਗਾ ਕਰਾ ਰਹੇ ਜੇ ਠੰਡ ਚ ਪਿਠਾ ਰਹੇ ਜੇ ਕੱਲ ਉਹਦੀ ਜਮਾਨਤ ਹੋਈ ਉਹਨੂੰ ਦੁਬਾਰਾ ਅਰੈਸਟ ਕਰ ਲਿਆ ਇਹ ਸਾਰਾ ਕੁਝ ਜਿਹੜਾ ਹੈ ਇਹ ਕੇਪੀਐਸ ਜਿੱਦ ਨੇ ਵੀ ਆਇ ਕੀਤਾ ਸੀ ਇਹ ਪੰਜਾਬ ਦੇ ਬਹੁਤ ਨੇਤਾਵਾਂ ਨੇ ਇਸਾਂ ਕਰਨ ਦਾ ਕੋਸ਼ਿਸ਼ਾਂ ਕੀਤੀ ਔਰ ਅੰਤ ਕੀ ਹੋਇਆ ਜੋ ਕੁਛ ਤੁਸੀਂ ਕਰਦੇ ਪਏ ਜਿਹਦਾ ਅੰਤ ਬਹੁਤ ਮਾੜਾ ਹੈ ਇਤਨਾ ਬਤਨਾ ਖੋਰੀ ਦੀ ਜਿਹੜੀ ਰਾਜਨੀਤੀ ਆ ਇਸ ਸਟੇਟਸਮੈਨਸ਼ਿਪ ਅੰਦਰ ਚੰਗੀ ਨਹੀਂ ਲੱਗਦੀ ਲੋਕਾਂ ਦਾ ਕੰਮ ਆ ਵਿਰੋਧ ਦੀ ਗੱਲ ਕਰਨਾ ਸੱਤਾ ਦੇ ਖਿਲਾਫ ਡੁੱਗੀ ਬੋਲਦੇ ਕਿਉਂਕਿ ਸੱਤਾ ਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਕਿ ਬਖਸ਼ ਦਾ ਬੋਲਣਾ ਤਾਂ ਹੀ ਜਿਹੜਾ ਰਾਜ ਸੱਤਾ ਜਿਹੜੀ ਆ ਉਹ ਇਮਾਨਦਾਰਨਾ ਚੱਲ ਸਕਦੀ ਆ ਤੁਹਾਨੂੰ ਪਤਾ ਤੁਹਾਡੇ ਐਮਐਲਏ ਬੇਈਮਾਨ ਨੇ ਤੁਹਾਨੂੰ ਪਤਾ ਤੁਹਾਡੇ ਮੰਤਰੀ ਲੁੱਟ ਰਹੇ ਨੇ ਤੁਹਾਨੂੰ ਪਤਾ ਪੰਜਾਬ ਉਸ ਜਿਸ ਤਰੀਕੇ ਨਸ਼ਾ ਬਕਵਾਰੀ ਆ ਜੇ ਕੋਈ ਇਸ ਗੱਲ ਤੇ ਬੋਲੇਗਾ ਨਹੀਂ ਜਿਸ ਗੱਲ ਤੇ ਕੋਈ ਆਪਣੀ ਆਵਾਜ਼ ਨਹੀਂ ਕਰੇਗਾ ਤੇ ਪੰਜਾਬ ਤੇ ਬਿਲਕੁਲ ਬਰਬਾਦੀ ਦੇ ਕਗਾਰ ਤੇ ਚਿਲ ਜੇਗਾ ਤੁਸੀਂ 4000 ਕਰੋੜ ਤੋਂ ਜ਼ਿਆਦਾ ਦੀ ਪੰਜਾਬ ਤੋਂ ਬਾਹਰ ਅਸਬਾਰਾਂ ਚ ਐਡ ਦੇ ਚੁੱਕੇ ਜੀ ਟੀਮਾਂ ਤੇ ਐਡ ਦੇ ਚੁੱਕੇ ਜੀ ਅੱਜ ਕੱਲ ਤੁਸੀਂ ਔਰ ਅਰਿੰਦ ਕੇਜਰੀਵਾਲ ਜੀ ਨੂੰ 20 ਲੱਖ ਰੁਪਏ ਘੰਟੇ ਵਾਲੇ ਚਾਹਤ ਤੇ ਸਵਾਰੀ ਕਰਾਉਂਦੇ ਜੀ ਝੂਟੇ ਦਵਾਉਂਦੇ ਜੀ ਇਹ ਗਲਤ ਕੰਮ ਕਰ ਰਹੇ ਜੀ ਔਰ ਉਦੋਂ ਬਾਅਦ ਤੁਸੀਂ ਜੇ ਕੋਈ ਤੁਹਾਡੇ ਖਿਲਾਫ ਬੋਧਨ ਤੇ ਮੁਕਦਮੇ ਦਰਜ ਕਰਕੇ ਬੰਦ ਕਰ ਦਿੰਦੇ ਜੀ ਮੈਂ ਸਮਝਦਾ ਕਿ ਜੋ ਭਾਨੇ ਸਿੱਧੂ ਨਾ ਕੀਤਾ ਜਾ ਰਿਹਾ ਹੈ ਇਹ ਬਹੁਤ ਵੱਡਾ ਜੁਨਾ ਹੈ ਪੰਜਾਬ ਪੁਲਿਸ ਨੂੰ ਮੈਂ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਹੈ ਇਹ ਵਕਤ ਤੁਹਾਡੀ ਸਰਕਾਰੀ ਨੌਕਰੀ ਹੈ ਤੁਸੀਂ ਜੋ ਕਰਦੇ ਪਏ ਜੇ ਤੁਹਾਡੇ ਵੀ ਬੱਚੇ ਨੇ ਤੁਹਾਡਾ ਵੀ ਪਰਿਵਾਰ ਹੈ ਸੋਚ ਕੇ ਦੇਖੋ ਜੇ ਤੁਹਾਡੇ ਪਰਿਵਾਰ ਨਾਲ ਕੋਈ ਇਸ ਤਰੀਕੇ ਕਰ ਰਿਹਾ ਹੋਵੇ ਤੇ ਭਗਵੰਤ ਮਾਨ ਤੇ ਸੱਤਾ ਦੇ ਨਸ਼ੇ ਅੰਦਰ ਚੂਰ ਹੋਏ ਪਏ ਆ ਉਤੇ ਅੰਨੇ ਹੋ ਚੁਕੇ ਨੇ ਜਦੋਂ ਕੋਈ ਆਦਮੀ ਕੋਲ ਸੱਤਾ ਦਾ ਨਸ਼ਾ ਆ ਜਾਂਦਾ ਹੈ ਉਹ ਉਹ ਚ ਅੰਨ੍ਹਾ ਹੁੰਦਾ ਹੈ ਫਿਰ ਉਹਦਾ ਅੰਤ ਕੀ ਹੁੰਦਾ ਗੁਰੂ ਸਾਹਿਬ ਨੇ ਉਸ ਤੇ ਅੰਤ ਦੇ ਬਾਰੇ ਚ ਬਹੁਤ ਗੁਰਬਾਣੀ ਚ ਵਿਆਖਿਆ ਆਂਦੀ ਹੈ ਇਹ ਜੋ ਤੁਸੀਂ ਪਾਪ ਕਰਦੇ ਪਏ ਜੇ ਇਹ ਪਾਪ ਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ ਬਹੁਤ ਜਲਦੀ ਸਭ ਕੁਝ ਤੁਹਾਡਾ ਨਾ ਹੋਣਾ ਮੈਂ ਅੱਜ ਪੜਦਾ ਪਿਆ ਸੀਗਾ ਚੀਫ ਸੈਕਟਰੀ ਫਾਈਲਾਂ ਨਹੀਂ ਸਾਈਨ ਕਰਦਾ ਪਿਆ ਇਸੇ ਕਰਕੇ ਕਿਉਂਕਿ ਉਹ ਕਹਿੰਦਾ ਪਿਆ ਕ腐ਪਸ਼ਨ ਹੋ ਰਹੀ ਐ ਅਰ ਅੱਜ ਤੁਸੀਂ ਪੰਗੇ ਲੈ ਰਹੇ ਜ ਲੋਕਾਂ ਨਾਲ ਕੱਲ ਤੁਹਾਡੀ ਵਾਰੀ ਆਣੀ ਐ ਇਸ ਕਰਕੇ ਅਫਸਰ ਹੁਣ ਤੁਹਾਡੀ ਫਾਈਲਾਂ ਸਾਈਨ ਕਰ ਨੂੰ ਬੰਦ ਕਰ ਗਏ ਨੇ ਜਿੰਨਾ ਪੰਜਾਬ ਨੂੰ ਲੁੱਟਿਆ ਤੁਸੀਂ ਤੁਹਾਡੇ ਸੈਂਡ ਮਾਫੀਆ ਨੇ ਤੁਹਾਡੇ ਨਿੱਕਰ ਮਾਫੀਆ ਨੇ ਤੁਹਾਡੇ ਲੈਂਡ ਮਾਫੀਆ ਨੇ ਤੁਹਾਡੇ ਡਰੱਗ ਮਾਫੀਆ ਨੇ ਪੰਜਾਬ ਨੂੰ ਤੁਸੀਂ ਕੰਗਾਲ ਬਣਾਉਣ ਦੀ ਕਾਰਜਾਰ ਤੇ ਲਿਆਉਂਦੇ ਜਾ ਰਹੇ ਸੀ ਔਰ ਉਦੋਂ ਬਾਅਦ ਜੇ ਕੋਈ ਬੋਲਦਾ ਹੈ ਤੇ ਉਹਨੂੰ ਜੇਲ੍ਹ 'ਚ ਬੰਦ ਕਰ ਦੇਗੇ ਪਹਿਲਾਂ ਤੁਸੀਂ ਇਸੇ ਤਰ੍ਹਾਂ ਪੰਜਾਬ ਦੇ ਕਾਂਗਰਸ ਦੇ ਐਮ.ਐਲ.ਏ ਸੁਖਬਾਲ ਖੜਾਜੀ ਨੂੰ ਬੰਦ ਕੀਤਾ ਫਿਰ ਉਹਦੇ ਤੇ ਦੂਜਾ ਮਕਦਮਾ ਦਰਜ ਕੀਤਾ ਉਹਦੀ ਜ਼ਮਾਨਤ ਹੋਈ ਫਿਰ ਤੁਸੀਂ ਉਹਦੀ ਜ਼ਮਾਨਤ ਵਾਲੇ ਜਣੇ ਇੱਕ ਹੋਰ ਮਕਦਮਾ ਦਰਜ ਕਰਕੇ ਉਹਨੂੰ ਅੰਦਰ ਬੰਦ ਕਰ ਦਿੱਤਾ ਫਿਰ ਸੁਪਰੀਮ ਕੋਰਟ 'ਚ ਵੀ ਉੱਥੇ ਗਏ ਪਰ ਕੁਝ ਨਹੀਂ ਹੋਇਆ ਆਖਰਕਾਰ ਕੀ ਹੋਇਆ ਬਾਹਰ ਆ ਗਿਆ ਸਾਰੇ ਨੇ ਆ ਜਾਣਾ ਪਰ ਭਗਵੰਤ ਮਾਨ ਜੀ ਤੁਹਾਡਾ ਹਾਲ ਬਹੁਤ ਮਾੜਾ ਹੋਊਗਾ ਮੈਂ ਪੰਜਾਬ ਦੇ ਲੋਕ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਆਂ ਦਾ ਆਮ ਆਦਮੀ ਪਾਰਟੀ ਦੇ ਫਰਕਰਾਂ ਦਾ ਵਿਰੋਧ ਕਰਨਾ ਚਾਹੀਦਾ ਤੁਹਾਨੂੰ ਤੁਸੀਂ 27 ਕਰਕੇ ਵੀ ਪੀਸੀ ਕਿ ਤੁਹਾਡੇ ਮੁੰਡਿਆਂ ਨੂੰ ਖੜ-ਖੜ ਕੇ ਜੇਲਾ 'ਚ ਬੰਦ ਕਰ ਦੇਣਗੇ ਅੱਜ ਭਾਨਾ ਸਿੱਧੂ ਬੰਦ ਹੋ ਰਿਹਾ ਕੱਲ ਤੁਹਾਡਾ ਬੱਚਾ ਬੰਦ ਹੋਊਗਾ ਤੁਹਾਡੇ ਪਿੰਡ ਦੇ ਅੰਦਰ ਕਿਨੋਂ ਕੋ ਬਾਤ ਚੁੱਕੀ ਕੋ ਦੀ ਵਾਰੀ ਆ ਚੁੱਕੀ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ ਇਸ ਕਲਚਰ ਨੂੰ ਜੇ ਤੁਸੀਂ ਨਹੀਂ ਰੋਕਿਆ ਪੰਜਾਬ ਦੇ ਲੋਕੋ ਤੇ ਤੁਹਾਡੇ ਬੱਚੇ ਉਹੀ 1990 ਦਾ ਦਸ਼ਕ ਆਜੂਗਾ ਜਦੋਂ ਕੇਪੀਐਸ ਗੇਲ ਦੀ ਇਹ ਗੁੱਚੜ ਕੇਪੀਐਸ ਗੇਲ ਨੇ ਜੋ ਗੁੰਡਾਗਰਦੀ ਕੀਤੀ ਸੀ ਉਸੇ ਹਾਲਾਤ ਬਣਾਤੇ ਜਾ ਰਹੇ ਨੇ ਉਸੇ ਤਰੀਕੇ ਕੀਤਾ ਜਾ ਰਿਹਾ ਹੈ ਜੋ 1990 ਦਾ ਦਸ਼ਕ ਸੀਗਾ ਉਸੇ ਰਸਤੇ ਭਗਵੰਤ ਮਾਨ ਚੱਲਿਆ ਹੈ ਐ ਲੱਗਦਾ ਕਿ ਦੇ ਅੰਦਰ ਆਤਮਾ ਵੜ ਗਈ ਹੈ ਭਗਵੰਤ ਮਾਨ ਦੇ ਅੰਦਰ ਜਿਹੜੀ ਆਤਮਾ ਪੰਜਾਬ ਨੂੰ ਗੁੱਚੜਾਂ ਦੇ ਤੌਰ ਤੇ ਮੋਚਦੀ ਰਹੀ ਕਿਤੇ ਉਹ ਆਤਮਾ ਭਗਵੰਤ ਮਾਨ ਦੇ ਅੰਦਰ ਆ ਗਈ ਹੈ ਇਸ ਕਰਕੇ ਮ ਕੋਈ ਨੀ ਪਗਵਤ ਮੰਨਤੇ ਪਰ ਮੈਂ ਭਾਨੇ ਸਿੱਧੂ ਨੂੰ ਜਰੂਰ ਇਹ ਗੱਲ ਕਹਿਣਾ ਚਾਹੁੰਦਾ ਅਸੀਂ ਤੇਰੇ ਨਾਲ ਖੜੇ ਹਾਂ ਡੱਟ ਕੇ ਤੇਰੇ ਨਾਲ ਖੜੇ ਹਾਂ ਪੰਜਾਬ ਦੇ ਲੋਕ ਤੇਰੇ ਨਾਲ ਖੜੇ ਆ ਇਸ ਬੇਇਨਸਾਫੀ ਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਾਂਗੇ ਇਸ ਬੇਇਨਸਾਫੀ ਦੇ ਖਿਲਾਫ ਅਸੀਂ ਤੇਰੇ ਹੱਕ 'ਚ ਬੋਲਾਂਗੇ ਲੜਾਂਗੇ ਤੇਰੇ ਨਾਲ ਖੜਾਂਗੇ ਪਿੱਛੇ ਨਹੀਂ ਹਟਾਂਗੇ ਪਰ ਮੈਂ ਅੰਤ ਚੀਖ ਗੱਲ ਜਰੂਰ ਕਹਿਣਾ ਚਾਹੁੰਦਾ ਮੇਰੀ ਗੱਲ ਦਾ ਕੋਈ ਬੁਰਾ ਨਾ ਮੰਨ ਜਵੇ ਕਈ ਵਾਰ ਬੰਦੇ ਨੂੰ ਕਿਸੇ ਨੂੰ ਬਾੜੀ ਗੱਲ ਆਪਣੇ ਆਪ ਨੂੰ ਵੀ ਕਿ ਜੇ ਚੰਗੀ ਗੱਲ ਮਾੜੀ ਮਾੜੀ ਗੱਲ ਚੰਗੀ ਨਹੀਂ ਲੱਗਦੀ ਹਰੇਕ ਨੂੰ ਇਸੇ ਤਰ੍ਹਾਂ ਲੱਗਦੀ ਆ ਪਰ ਮੈਂ ਰੱਖੇ ਸੁਹਾੜੇ ਭਰਾ ਨੂੰ ਵੀ ਕਹਿਣਾ ਚਾਹਣਾ ਹੈ ਭਰਾ ਅਸੀਂ ਤੇਰੇ ਨਾਲ ਚਟਾਨ ਉਰ ਕੋ ਖੜੇ ਹੋਏ ਸੀ ਸਾ ਤੂੰ ਸਾਡਾ ਕਰੀ ਦੁਆਰਾ ਹਾਰ ਵੀ ਨਹੀਂ ਪੁੱਛਿਆ ਪਰ ਅਸੀਂ ਫਿਰ ਤੇਰੇ ਨਾਲ ਖੜੇ ਆ ਤੂੰ ਪੰਜਾਬ ਦੇ ਅੱਛੇ ਗੱਲਾਂ ਦੇ ਅੱਛਿਆਂ ਕੰਮਾਂ ਲਈ ਲੜਾਈ ਲੜਦਾ ਹੈ ਅਸੀਂ ਭਰਾ ਤੇਰੇ ਨਾਲ ਵੀ ਖੜੇ ਆ ਤੇ ਭਾਵੇਂ ਸਿੱਧੂ ਨਾਲ ਵੀ ਖੜੇ ਆ ਪੰਜਾਬ ਦੀ ਕੋਈ ਵੀ ਅੱਕ ਦੀ ਗੱਲ ਕਰੂਗਾ ਭਾਵੇਂ ਕਿਸੇ ਪਾਰਟੀ ਜੋ ਭਾਵੇਂ ਸਾਡਾ ਨਿੱਜੀ ਤੌਰ ਤੇ ਵਿਰੋਧੀ ਹੋਵੇ ਪਰ ਅਸੀਂ ਤੇ ਨਾਲ ਖੜੇ ਆਵਾਂਗੇ ਇਸ ਕਰਕੇ ਭਾਵੇਂ ਸਿੱਧੂ ਅਸੀਂ ਤੇਰੇ ਨਾਲ ਭਰਾ ਖੜੇ ਆ ਤੇਰਾ ਸਾਡਾ ਵਾਸਤਾ ਤੇ ਕੋ ਪਰ ਸਾਨੂੰ ਦੁੱਖ ਬਹੁਤ ਹੋਇਆ ਤੈਨੂੰ ਦੇਖ ਕੇ ਅਸੀਂ ਤੇਰੇ ਪਰਿਵਾਰ ਨੂੰ ਵੀ ਕਹਿਣਾ ਚਾਹੁੰਦੇ ਆ ਭਾਨਾ ਨਿਕਲਦਾ ਨਹੀਂ ਭਾਂਦੇ ਨਾਲ ਪੰਜਾਬ ਦੇ ਕਈ ਲੋਕ ਨੇ ਹਜ਼ਾਰਾਂ ਲੱਖਾਂ ਲੋਕੋ ਦੇ ਨਾਲ ਅੱਜ ਖੜੇ ਨੇ ਉਹਦੀ ਆਵਾਜ਼ ਬਣ ਕੇ ਅਸੀਂ ਜ਼ਰੂਰ ਬੋਲਦੇ ਰਵਾਂਗੇ ਅਸੀਂ ਭਾਨੇ ਸਿੱਧੂ ਨਾਲ ਖੜੇ ਆ ਤੇ ਖੜੇ ਰਵਾਂਗੇ ਇਨਸਾਫ ਦੀ ਲਈ ਲੜਦੇ ਰਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ